ਹੁਸ਼ਿਆਰਪੁਰ ਦੇ ਵਿੱਚ ਅੱਜ ਸੂਬੇ ਭਰ ਚੋਂ ਆਏ fire brigade ਕਰਮਚਾਰੀਆਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ punjab ਦੀ aam aadmi party ਦੀ ਸਰਕਾਰ ਅਤੇ ਸਥਾਨਕ ਸਰਕਾਰ ਮੰਤਰੀ ਡਾਕਟਰ ਰਵਜੋਤ ਸਿੰਘ ਦੇ ਵਿਰੁੱਧ ਜੰਮ ਕੇ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਨੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਵੱਖ-ਵੱਖ ਜ਼ਿਲ੍ਹਿਆਂ ਚੋਂ ਆਏ ਫਾਇਰ ਕਰਮਚਾਰੀਆਂ ਨੇ ਦੱਸਿਆ ਕਿ ਉਹ ਪਿਛਲੇ ਦਸ ਸਾਲਾਂ ਦੇ ਵਧੇਰੇ ਸਮੇਂ ਤੋਂ ਥੋੜ੍ਹੀਆਂ ਜਿਹੀਆਂ ਤਨਖਾਹਾਂ ਤੇ ਕੰਮ ਕਰ ਰਹੇ ਨੇ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਕਈ ਵਾਰ ਰਾਜਨੀਤਿਕ ਆਗੂਆਂ ਤੇ ਸੰਬੰਧਿਤ ਮੰਤਰੀਆਂ ਤੱਕ ਪਹੁੰਚ ਕਰ ਚੁੱਕੇ ਨੇ, ਤਾਂ ਉੱਥੇ ਹੀ ਉਹ ਸੰਘਰਸ਼ ਵੀ ਕਰਦੇ ਆ ਰਹੇ ਨੇ, ਜਿਸ ਤੋਂ ਬਾਅਦ ਸੰਬੰਧਿਤ ਵਿਭਾਗ ਦੇ ਮੰਤਰੀ ਦੇ ਵੱਲੋਂ ਉਹਨਾਂ ਨੂੰ ਮੀਟਿੰਗ ਦੇ ਲਈ ਸਮਾਂ ਦੇ ਦਿੱਤਾ ਜਾਂਦਾ ਹੈ, ਪਰੰਤੂ ਮੀਟਿੰਗ ਕਰਨ ਤੋਂ ਬਾਅਦ ਸਰਕਾਰ ਉਹਨਾਂ ਦੀਆਂ ਮੰਗਾਂ ਬਾਬਤ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚਦੀਆਂ ਤੇ ਹਰ ਵਾਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਦੱਸਿਆ ਹੈ, ਜ਼ਰਾ ਤੁਸੀਂ ਵੀ ਸੁਣੋ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਹਿਬ ਸਿੰਘ ਹੈ ਜੀ।
ਸਾਹਿਬ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਫਾਇਰ ਸਟੇਸ਼ਨ ਖੰਨੇ ਤੋਂ ਹਾਂ ਜੀ।
ਠੀਕ ਹੈ, ਅੱਜ ਫਾਇਰ ਕਰਮੀ ਹੁਸ਼ਿਆਰਪੁਰ ਦੇ ਵਿੱਚ punjab ਭਰ ਦੇ ਵਿੱਚੋਂ ਇਕੱਤਰ ਹੋਏ ਨੇ, ਕੀ ਕਾਰਨ ਸੀ ਇੱਥੇ ਇਕੱਤਰ ਹੋਣ ਦਾ?
ਇਹਦਾ ਦੇਖੋ, ਜਿਹੜੀਆਂ ਸਾਡੀਆਂ ਲੰ- ਮੰਗਾਂ ਨੇ, ਇਹ ਬਹੁਤ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ। ਪਹਿਲਾਂ ਪਿਛਲੀਆਂ ਸਰਕਾਰਾਂ ਦਾ ਵੀ ਤੇ ਇਹ ਹੁਣ ਸਰਕਾਰ ਦੇ ਤਕਰੀਬਨ ਚਾਰ ਸਾਲ ਦੇ ਸਮਾਂ ਜਿਹੜਾ ਬੀਤ ਚੁੱਕਿਆ, ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਸਰਕਾਰ ਨੂੰ ਆਪਣੀਆਂ ਮੰਗਾਂ ਬਾਰੇ ਜਾਣੂ ਕਰਵਾਉਂਦੇ ਰਹੇ ਹਾਂ, ਪਰ ਮ- ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲੇ, ਜਿਹੜੇ ਹੁਣ ਡਾਕਟਰ ਰਵਜੋਤ ਜੀ ਨੇ ਉਹਨਾਂ ਨੂੰ ਵੀ ਮਿਲੇ ਆ, ਕਈ ਮੀਟਿੰਗਾਂ ਹੋ ਲਈਆਂ, ਪਰ ਸਾਡਾ ਹੱਲ ਨਹੀਂ ਕਰ ਰਹੇ ਹੁਣ ਤੱਕ। ਕਈ ਸਟੇਸ਼ਨ ਇੱਦਾਂ ਦੇ ਨੇ ਜਿੱਥੇ ਸਾਲ-ਸਾਲ ਹੋ ਗਏ ਤਨਖਾਹਾਂ ਤੱਕ ਨਹੀਂ ਮਿਲੀਆਂ, ਤੇ ਦਸ ਹਜ਼ਾਰ ਮਹਿਜ਼ ਤਨਖਾਹਾਂ ਨਾਲ ਜਿਹੜੇ ਮੁਲਾਜ਼ਮਾਂ ਨੂੰ ਗੁਜ਼ਾਰਾ ਕਰਨਾ ਪੈਂਦਾ ਆ, ਤੇ ਜੋ ਕਿ ਬਹੁਤ ਘੱਟ ਆ ਅੱਜ ਦੇ ਸ- ਹੈ ਨਾ ਜਿਹੜੇ ਮਹਿੰਗੇ ਸ- ਸਮੇਂ ਦੇ ਵਿੱਚ। ਤੇ ਪੂਰੇ punjab ਦੇ ਵਿੱਚੋਂ ਮੁਲਾਜ਼ਮ ਆਏ ਨੇ, ਤੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਸਾਡੀਆਂ ਮੰਗਾਂ ਨੇ ਉਹ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣ।
ਪੂਰੇ punjab ਦੇ ਵਿੱਚੋਂ ਸੂਬਾ ਪੱਧਰੀ ਰੋਸ ਪ੍ਰਦਰਸ਼ਨ ਰੱਖਿਆ ਗਿਆ ਸੀਗਾ, ਤਾਂ ਨਫਰੀ ਕਿਉਂ ਘਟਾ ਦਿੱਤੀ ਗਈ, ਕਿਉਂ ਰੋਕ ਦਿੱਤਾ ਗਿਆ ਉਹਨਾਂ ਨੂੰ ਤੁਸੀਂ?
ਦੇਖੋ, ਮਾਣਯੋਗ ਐਸ ਐਚ ਓ ਸਾਹਿਬ ਤੇ ਅ, ਮੰਤਰੀ ਸਾਹਿਬ ਦੇ ਦਫ਼ਤਰ ਤੋਂ ਸਾਡੇ ਨਾਲ ਰਾਬਤਾ ਰਾਤ ਹੀ ਕਾਇਮ ਹੋ ਗਿਆ ਸੀਗਾ, ਉਹਨਾਂ ਨਾਲ ਫੋਨ 'ਤੇ ਗੱਲਬਾਤ ਹੁੰਦੀ ਸੀਗੀ। ਤੇ ਜਿਹੜੇ ਅ, ਦੋ ਚਾਰ ਬੱਸਾਂ ਅਬੋਹਰ ਹੋ ਗਿਆ, ਮੁਕਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਪਟਿਆਲਾ ਹੋ ਗਿਆ, ਇਹ ਕਈ ਸਟੇਸ਼ਨ ਇਕੱਠੀਆਂ ਕਰਕੇ ਪਹਿਲਾਂ ਵੀ ਬੱਸਾਂ ਲਿਆਉਂਦੇ ਨੇ, ਕਿਉਂਕਿ ਦੂਰੋਂ ਪੈਂਦਾ ਥੋੜ੍ਹਾ ਜਿਹਾ, ਇਕੱਠੇ ਆ ਜਾਂਦੇ ਨੇ। ਉਹਨਾਂ ਨੂੰ ਅਸੀਂ ਤਾਂ ਹੀ ਰੋਕਤਾ ਸੀਗਾ ਕਿਉਂਕਿ ਸਾਡੀ ਮੀਟਿੰਗ ਦੀ ਜਿਹੜਾ ਸਿਲਸਿਲਾ ਉਹ ਚੱਲਦਾ ਰਿਹਾ ਚੱਲਦਾ ਸੀਗਾ, ਤੇ ਉਹਦੇ ਕਰਕੇ ਅਸੀਂ ਰੋਕਤਾ ਸੀਗਾ, ਤੇ ਤਾਂ ਕਰਕੇ ਇਹ ਜਿਹੜੇ ਮੁਲਾਜ਼ਮ ਨੇ ਅਸੀਂ ਅ, ਰਸਤੇ ਦੇ ਵਿੱਚ ਰੋਕੇ ਕਿ ਚਲੋ।
ਕੀ ਭਰੋਸਾ ਦਿੱਤਾ ਹੁਣ ਮੰਤਰੀ ਨੇ, ਮੀਟਿੰਗ ਦਿੱਤੀ ਹੈ?
ਦੇਖੋ, ਮੰਤਰੀ ਸਾਹਿਬ ਦੀ ਜਿਹੜੀ ਅੱਜ ਚਾਰ ਵਜੇ ਦੀ ਮੀਟਿੰਗ ਹੋਈ ਆ ਮੁਕੰਮਲ, ਉਹਨਾਂ ਨਾਲ ਦੇਖਦੇ ਹਾਂ।
ਪਰ ਮੀਟਿੰਗਾਂ ਤਾਂ ਅੱਗੇ ਵੀ ਤੁਹਾਡੀ, ਤੁਹਾਡਾ ਵਿਧਾਨ ਸਭਾ ਦੇ ਵਿੱਚ ਵੀ ਮੁੱਦਾ ਚੁੱਕਿਆ ਗਿਆ, ਮੀਟਿੰਗਾਂ ਅੱਗੇ ਵੀ ਸੈਂਕੜੇ ਵਾਰ ਹੋ ਚੁੱਕੀਆਂ, ਤੇ ਜੇ ਤੁਸੀਂ ਪ੍ਰੋਗਰਾਮ ਮਿੱਥਿਆ ਸੀਗਾ ਕਿਉਂ ਨਹੀਂ ਉਹਨੂੰ ਨੇਪਰੇ ਚਾੜਿਆ? ਤੁਹਾਨੂੰ ਲੱਗਦਾ ਮੀਟਿੰਗ 'ਚ ਕੋਈ ਹੱਲ ਹੋਵੇਗਾ ਜੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਨਹੀਂ ਹੋਇਆ ਤਾਂ?
ਦੇਖੋ ਜੀ, ਅਸੀਂ ਤਾਂ ਉਮੀਦ ਲੈ ਕੇ ਚੱਲਦੇ ਹਾਂ, ਮੰਤਰੀ ਸਾਹਿਬ ਨੇ ਮੀਟਿੰਗ ਦਾ ਦਿੱਤਾ ਸਮਾਂ, ਉਮੀਦ ਲੈ ਕੇ ਚੱਲੇ ਹਾਂ ਤੇ ਇਹੀ ਉਮੀਦ ਕਰਦੇ ਹਾਂ ਵੀ ਸਾਡਾ ਹੱਲ ਹੋਊਗਾ, ਪਰ ਮੈਨੂੰ ਲੱਗਦਾ ਨਹੀਂ, ਕਿਉਂਕਿ ਜਿਹੜੀ ਮੌਕੇ ਦੇ ਮੁਲਾਜ਼ਮ ਨੇ, ਜਿਹੜੇ ਮੌਕੇ ਦੇ ਜਿਹੜੀ ਸਰਕਾਰ ਆ, ਚਾਹੇ ਉਹਨਾਂ ਦੇ ਜਿਹੜੇ ਵਜ਼ੀਰ ਨੇ, ਉਹ ਗੱਲਾਂ ਸੁਣ ਕੇ ਅਣਸੁਣੀਆਂ ਕਰ ਦਿੰਦੇ ਨੇ। ਅ, ਬਸ ਇਹ ਸਮਝ ਲਓ ਵੀ ਚਾਹੇ ਉਹਨਾਂ ਨੂੰ ਹਾਈ ਕਮਾਂਡ ਤੋਂ ਕੋਈ ਇਸ਼ਾਰਾ ਨਹੀਂ ਮਿਲਦਾ ਜਾਂ ਹਾਈ ਕਮਾਂਡ ਨਹੀਂ ਉਹਨਾਂ ਨੂੰ ਕੰਮ ਕਰਕੇ ਦੇ ਰਹੀ, ਤੇ ਉਹਨਾਂ ਦਾ ਹਲਕਿਆਂ 'ਚ ਵੀ ਵਿਰੋਧ ਤਾਂ ਹੀ ਹੁੰਦਾ।
ਸੁਖਵਿੰਦਰ ਭਾਜੀ ਆਓ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮਨ ਹੈ ਜੀ।
ਅਹ ਰਮਨ ਜੀ, ਜਿਵੇਂ ਕਿ ਅਹ ਵੀਰ ਜੀ ਨੇ ਦੱਸਿਆ ਕਿ ਕਈ ਮੁਲਾਜ਼ਮਾਂ ਨੂੰ ਸਾਲ-ਸਾਲ ਤੋਂ ਤਨਖਾਹਾਂ ਨਹੀਂ ਮਿਲੀਆਂ।
ਹਾਂਜੀ।
ਤਨਖਾਹ ਦੇਖੀਏ ਕੋਈ ਅੱਠ ਦਸ ਹਜ਼ਾਰ, ਬਾਰਾਂ ਹਜ਼ਾਰ ਤੱਕ ਤਨਖਾਹ ਵਾ, ਸਰਕਾਰ ਦੀ ਇੰਨੀ ਔਕਾਤ ਨਹੀਂ, ਕਿੰਨੀ ਕੀ ਉਹ ਤਨਖਾਹ ਵੀ ਨਹੀਂ ਦੇ ਸਕਦੇ, ਮੰਗਾਂ ਕੀ ਪੂਰੀਆਂ ਕਰਨੀਆਂ ਜੀ?
ਹਾਂਜੀ ਸਰ, ਬਿਲਕੁਲ। ਦੇਖੋ ਜੀ, ਸਿਕਿਉਰਿਟੀ ਗਾਰਡ ਵਾਲੇ ਵੀ ਅਠਾਰਾਂ ਅਠਾਰਾਂ ਹਜ਼ਾਰ ਰੁਪਏ ਤਨਖਾਹ ਲੈਂਦੇ। ਅਸੀਂ ਵੀਆਈਪੀ ਡਿਊਟੀ, ਹਰੇਕ ਤਰ੍ਹਾਂ ਦੀ ਡਿਊਟੀ ਕਰਦੇ ਆ। ਤੁਸੀਂ ਵੀ ਦੇਖਦੇ ਹੋ ਹੁਸ਼ਿਆਰਪੁਰ 'ਚ ਕਿੱਦਾਂ ਕਿੱਦਾਂ ਦੀਆਂ ਜਿਹੜੀਆਂ ਅੱਗ ਦੀਆਂ ਘਟਨਾਵਾਂ ਹੁੰਦੀਆਂ। ਅਸੀਂ ਹਰੇਕ ਤਰ੍ਹਾਂ ਦੀ ਡਿਊਟੀ ਕਰਦੇ ਆ, ਗਿਆਰਾਂ ਹਜ਼ਾਰ ਮਹਿਜ ਸਾਨੂੰ ਮਿਲਦਾ। ਡਿਊਟੀ ਸਾਡੇ ਤੋਂ ਬਹੱਤਰ ਘੰਟੇ, ਸੱਤਰ ਘੰਟੇ, ਅੱਸੀ ਘੰਟੇ ਵੀ ਲਈ ਜਾਂਦੇ। ਨਾ ਸਾਨੂੰ ਕੋਈ ਰੋਟੀ ਦਾ ਪ੍ਰਬੰਧ ਮਿਲਦਾ, ਕਿਸੇ ਵੀ ਚੀਜ਼ ਦਾ ਸਾਨੂੰ ਪ੍ਰਬੰਧ ਨਹੀਂ ਮਿਲਦਾ। ਇਹ ਗਿਆਰਾਂ ਹਜ਼ਾਰ ਦੇ ਵਿੱਚ ਆਪਾਂ ਆਪਣੀ ਜਾਨ ਵੀ ਜੋਖਿਮ ਪਾਈ ਦੀ, ਨਾ ਸਾਡੀ ਕੋਈ ਇੰਸ਼ੋਰੈਂਸ ਆ, ਨਾ ਸਾਨੂੰ ਕੋਈ ਫਾਇਦਾ ਮਿਲਦਾ, ਨਾ ਸ- ਮਤਲਬ ਬੇਹੱਦ ਕੁਛ ਵੀ ਨਹੀਂ ਮਿਲਦਾ ਸਾਨੂੰ।
ਭਗਵੰਤ ਮਾਨ ਦੀ ਆਪਾਂ ਗੱਲ ਕਰੀਏ, ਭਗਵੰਤ ਮਾਨ ਦੇ ਤਾਂ ਸਟੇਜਾਂ ਤੋਂ ਬਹੁਤ ਲੰਬੇ ਲੰਬੇ ਭਾਸ਼ਣ ਦਿੰਦੇ ਨੇ, ਸਿਆਸੀ ਭਾਸ਼ਣ ਦਿੰਦੇ ਨੇ ਕਿ ਜੋ ਬਦਲਾਅ ਅਸੀਂ ਕੀਤਾ ਤਾਂ ਕਿਤੇ ਪਝੱਤਰ ਸਾਲ ਕੀਤਾ ਹੀ ਨਹੀਂ ਕਿਸੇ ਨੇ।
ਸਰ, ਉਹਨਾਂ ਦਾ ਜਿਹੜਾ ਨਾ ਉਹਨਾਂ ਦਾ ਜਿਹੜਾ ਭਾਸ਼ਣ ਆ ਉਹ ਸਟੇਜਾਂ ਤੱਕ ਹੀ ਰਹਿ ਗਿਆ ਹੈ, ਕਿਉਂਕਿ ਉਹਨਾਂ ਨੇ ਇੱਥੇ ਵੀ ਕਈ ਵਾਰੀ ਆ ਕੇ ਕਈ ਵਾਅਦੇ ਕੀਤੇ ਆ, ਉਹ ਝੂਠੇ ਮਹਿਜ ਝੂਠੇ ਹੀ ਨਿਕਲੇ। ਦੁਸ਼ਹਿਰਾ ਗਰਾਊਂਡ 'ਚ ਵੀ ਉਹਨਾਂ ਨੇ ਪਿੱਛੇ ਤੁਸੀਂ ਦੇਖਿਆ ਹੋਊਗਾ, ਉੱਥੇ ਇੱਕ ਵਾਅਦਾ ਕੀਤਾ ਸੀ ਆ ਕੇ ਇੱਥੇ ਅਗਲੇ ਸਾਲ ਨੂੰ ਪੌੜੀਆਂ ਬਣਨਗੀਆਂ, ਉਹ ਵੀ ਨਹੀਂ ਬਣੀ। ਹਰੇਕ ਤਰ੍ਹਾਂ ਉਹ ਕਹਿੰਦੇ ਆ ਕਿ ਅਸੀਂ ਆਹ ਵਾਲਾ ਮੁਲਾਜ਼ਮ ਪੱਕਾ ਕਰਤਾ, ਫਲਾਨਾ ਮੁਲਾ- ਤਾਂ ਸਾਰੇ ਮਹਿਕਮਿਆਂ ਦੇ ਵਿੱਚ ਸਾਰੇ ਹੀ ਕੱਚੇ ਮੁਲਾਜ਼ਮ ਆ। ਅਧਿਆਪਕਾਂ ਨੂੰ ਵੀ ਇਸ ਇੱਦਾਂ ਹੀ ਲੋਲੀਪੋਪ ਦਿੱਤਾ, ਹਰੇਕ ਮਹਿਕਮੇ ਵਿੱਚ ਇੱਦਾਂ ਹੀ ਲੋਲੀਪੋਪ ਦਿੱਤੇ ਜਾ ਰਹੇ ਨੇ। ਉੱਤੋਂ ਸਿੱਧੀ ਸਿੱਧੇ ਤੌਰ ਤੇ ਇੱਕ ਭਰਤੀ ਕੀਤੀ ਜਾ ਰਹੀ ਹੈ, ਜਦ ਕਿ ਅਸੀਂ ਦਸ ਸਾਲ ਬਾਰਾਂ ਸਾਲਾਂ ਤੋਂ ਇੱਥੇ ਕੰਮ ਕਰ ਰਹੇ ਹਾਂ। ਸਾਨੂੰ ਪਹਿਲ ਨਾ ਦਿੰਦੇ ਹੋਏ ਉਹਨਾਂ ਨੇ ਇੱਕ ਸਿੱਧੀ ਭਰਤੀ ਕੀਤੀ ਆ, ਜਿਹੜੇ ਕਿ ਅਨਟ੍ਰੇਨਡ ਨੇ, ਕਿਸੇ ਵੀ ਤਰ੍ਹਾਂ ਦੀ ਟ੍ਰੇਨਿੰਗ ਨਹੀਂ ਲੈ ਕੇ ਆਏ ਹੋਏ। ਔਰ
ਤੇ ਤਾਂ ਤੁਹਾਡੀ ਯੂਨੀਅਨ ਦੇ ਵਿੱਚ ਕਿਹੜੇ ਕਿਹੜੇ ਬੰਦੇ ਨੇ, ਕਿੰਨੇ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਨੇ?
ਦੇਖੋ, ਸਾਡੀ ਯੂਨੀਅਨ 'ਚ ਦੇਖੋ ਤੇ ਕਈ ਬੰਦੇ ਜਿਹੜੇ ਚੌਦਾਂ ਚੌਦਾਂ ਸਾਲ ਹੋ ਗਏ, ਜਿਨ੍ਹਾਂ ਨੂੰ ਕਮ ਸੇ ਕਮ ਚੌਦਾਂ ਸਾਲ ਹੋ ਗਏ ਘੱਟੋ ਘੱਟ, ਉਹਨਾਂ ਦਾ ਚੌਦਾਂ ਸਾਲ ਦਾ ਤਜਰਬਾ ਦੇਖਦੇ ਹੋਏ ਉਹਨਾਂ ਨੂੰ ਕਮ ਸੇ ਕਮ ਪੱਕਾ ਤਾਂ ਕੀਤਾ ਜਾਏ। ਚੌਦਾਂ ਸਾਲ ਬੰਦਾ ਛੇ ਮਹੀਨੇ ਕਿਤੇ ਲਾਂਦਾ, ਉਹ ਐਕਸਪੀਰੀਅੰਸਡ ਹੋ ਜਾਂਦਾ। ਇਹ ਸਾਨੂੰ ਹਜੇ ਵੀ ਅਨਸਕਿਲਡ ਹੀ ਗਿਣਦੇ ਆ। ਗਿਆਰਾਂ ਹਜ਼ਾਰ ਦੇ ਵਿੱਚ ਇਹ ਤਾਂ ਸਾਡੇ ਕੋਲ ਹਰੇਕ ਤਰ੍ਹਾਂ ਦੀ ਡਿਊਟੀ ਲੈਂਦੇ ਆ, ਸਾਰੇ ਰੂਲ ਸਾਡੇ ਤੇ ਲਾਗੂ ਹੁੰਦੇ, ਬਸ ਇੱਕ ਤਨਖਾਹ ਦਾ ਰੂਲ ਨਹੀਂ ਸਾਡੇ ਤੇ ਲਾਗੂ ਹੁੰਦਾ, ਜਿਹੜਾ ਕਿ ਅਸੀਂ ਜਿੱਦਾਂ ਕਿਤੇ ਤਿੰਨ ਦਿਨ ਦੀ ਡਿਊਟੀ ਲੱਗ ਜਾਂਦੀ, ਅਸੀਂ ਪ- ਆਪਣੇ ਪੱਲਿਓਂ ਰੋਟੀ ਪਾਣੀ ਦੇ ਪੈਸੇ ਖਰਚ ਕੇ, ਅਸੀਂ ਆਪਣੀ ਜੇਬਾਂ 'ਚ ਪੈਸੇ ਖਰਚ ਕੇ, ਪੰਜ ਛੇ ਹਜ਼ਾਰ ਦੀ ਬੰਦੇ ਸਾਡੇ ਰੋਟੀ ਖਾ ਜਾਂਦੇ ਆਪਣੇ ਵੱਲੋਂ ਹੀ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਅਮਨਜੋਤ ਸਿੰਘ, ਮੋਹਾਲੀ ਫਾਇਰ ਸਟੇਸ਼ਨ ਤੋਂ ਜੀ।
ਅਮਨਜੋਤ ਸਿੰਘ ਜੀ, ਸੋਸ਼ਲ ਮੀਡੀਆ ਤੇ ਬੜੀ ਇੱਕ ਪੋਸਟ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਦਿੱਲੀ ਤੋਂ ਹੁਣ ਤੀਹ ਚਾਲੀ ਮੁਲਾਜ਼ਮ ਆ ਜਿਹੜੇ ਪੰਜਾਬ ਦੇ ਵਿੱਚ ਲੱਖਾਂ ਰੁਪਏ ਤਨਖਾਹਾਂ ਤੇ ਸਾਲਾਨਾ ਉਹ ਜਿਹੜੇ ਨਿਯੁਕਤ ਕੀਤੇ ਜਾ ਰਹੇ ਨੇ, ਪਰੰਤੂ ਦੂਜੇ ਪਾਸੇ ਪੰਜਾਬੀ ਆਪਣੇ ਹੱਕਾਂ ਦੇ ਲਈ ਇਹ, ਅਹ, ਤੁਸੀਂ ਲੜ ਰਹੇ ਹੋ ਜੀ, ਤੁਹਾਡੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਸਰਕਾਰ ਵੱਲੋਂ।
ਸਰ, ਇਹ ਬਿਲਕੁਲ ਤੁਹਾਡੀ ਗੱਲ ਦਰੁਸਤ ਆ ਜੀ। ਇਹ ਪੰਜਾਬ ਦੇ ਨੌਜਵਾਨਾਂ ਦੇ ਨਾਲ, ਪੰਜਾਬ ਦੇ ਨਾਲ ਧੱ ਧੋਖਾ ਕੀਤਾ ਜਾ ਰਿਹਾ ਹੈ, ਜੋ ਕਿ ਦਿੱਲੀ ਤੋਂ ਲਿਆ ਕੇ ਪੰਜਾਬ ਦੇ ਵਿੱਚ ਅ, ਬੰਦੇ ਵਾੜੇ ਜਾ ਰਹੇ ਆ। ਹਾਲਾਂਕਿ ਪੰਜਾਬ ਦੇ ਵਿੱਚ ਬਹੁਤ ਐਜੂਕੇਟਡ ਪਰਸਨ ਹੈਗੇ ਆ, ਜਿਹੜੇ ਉਹ ਇਹਨਾਂ ਪੋਸਟਾਂ ਦੇ ਬਿਲਕੁਲ ਕਾਬਲ ਹਨ, ਤੇ ਦੂਸਰੇ ਪਾਸੇ ਜਿਹੜੇ ਪੰਜਾਬ ਦੇ ਨੌਜਵਾਨ ਆ, ਉਹ ਸੜਕਾਂ ਤੇ ਰੁਲ ਰਹੇ ਹਨ। ਤੁਸੀਂ ਪਿੱਛੇ ਇੱਕ ਵੀਡੀਓ ਬਹੁਤ ਵਾਇਰਲ ਹੋਈ ਆ, ਅ, ਜਿਹਦੇ ਵਿੱਚ ਪੁਲਿਸ ਮੁਲਾਜ਼ਮ ਟੀਚਰਸ ਨੂੰ ਕੁੱਟ ਰਹੇ ਹਨ, ਉਹਨਾਂ ਦੀ ਧੌਣ ਤੇ ਗੋਡਾ ਰੱਖ ਰਹੇ ਹਨ, ਜਿਨ੍ਹਾਂ ਦੇ ਵਿੱਚ ਮਤਲਬ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਜੀ ਇੱਥੇ ਪੰਜਾਬ ਦੇ ਲੋਕਾਂ ਦੀ।